ਅੱਜ Mangal 7th Son YouTube channel ਦੀ ਟੀਮ ਪਹੁੰਚੀ ਹੈ ਅਰਬਨ ਅਸਟੇਟ ਦੇ ਛਤਰੀ ਵਾਲੇ ਪਾਰਕ ਦੇ ਵਿੱਚ, ਜਿੱਥੇ ਅੱਜ ਅਸੀਂ ਉਸ ਵਿਅਕਤੀ ਨੂੰ ਮਿਲ ਰਹੇ ਹਾਂ ਜਿਨ੍ਹਾਂ ਨੇ ਸਿੱਖ ਇਤਿਹਾਸ ਦੀ ਬਹੁਤ ਖੋਜ ਕੀਤੀ ਹੈ, ਰਿਟਾਇਰਡ ਪ੍ਰਿੰਸੀਪਲ ਨੇ ਔਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਉੱਪਰ ਇਹਨਾਂ ਨੇ PhD ਕੀਤੀ ਹੈ ਕਿ ਮਨੁੱਖ ਦੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਕੀ ਮਹਾਨਤਾ ਦੱਸੀ ਗਈ ਹੈ। ਔਰ ਅੱਜ ਸਾਡੇ ਨਾਲ ਗੱਲ ਕਰਨਗੇ ਕਿ ਹਰਿਮੰਦਰ ਇਹੀ ਸਰੀਰ ਹੈ, ਇਹ ਕਿਸ ਤਰ੍ਹਾਂ ਆਪਣੀ ਵਿਆਖਿਆ ਦੇ ਵਿੱਚ ਤੁਹਾਨੂੰ ਸਾਰੇ ਸਮਝਾਉਣਗੇ। ਆਓ ਅਸੀਂ ਸੁਣਦੇ ਹਾਂ ਅੱਜ ਸਰ ਡਾਕਟਰ ਇੰਦਰਜੀਤ ਸਿੰਘ ਜੀ ਵਾਸੂ ਜੀ ਨੂੰ। ਹਾਂਜੀ ਡਾਕਟਰ ਸਾਹਿਬ।
ਡਾਕਟਰ ਕੁਲਵੰਤ ਸਿੰਘ ਜੀ, ਆਪ ਜੀ ਦਾ ਬਹੁਤ ਬਹੁਤ ਧੰਨਵਾਦ ਹੈ ਕਿ ਆਪ ਨੇ ਇਸ ਵਿਸ਼ੇ ਤੇ ਟਾਕ ਕਰਨ ਲਈ ਦਾਸ ਨੂੰ ਕਿਹਾ ਹੈ। ਔਰ ਗੁਰੂ ਗ੍ਰੰਥ ਸਾਹਿਬ ਜਿਹੜਾ ਹੈ, ਇਹ ਐਸਾ ਗ੍ਰੰਥ ਹੈ ਜਿਹੜਾ ਕਿ ਸਾਨੂੰ ਸੁਚੇਤ ਕਰਦਾ ਹੈ ਆਪਣੇ ਸਰੀਰ ਪ੍ਰਤੀ, ਆਪਣੇ ਮਨ ਪ੍ਰਤੀ, ਔਰ ਇਸ ਨਾਲ ਜਿਹੜੇ ਦੁਨੀਆ ਦੇ ਸੰਬੰਧ ਹੈਗੇ ਨੇ, ਕਿਸ ਤਰ੍ਹਾਂ ਮਨੁੱਖ ਨੇ ਜੀਵਨ ਯਾਤਰਾ ਕਰਨੀ ਹੈ। ਔਰ ਇਹ ਸਰੀਰ ਜਿਹੜਾ ਹੈ, ਇਹਦੇ ਬਾਰੇ ਗੁਰੂ ਅਮਰਦਾਸ ਸਾਹਿਬ ਜੀ ਦਾ ਕਥਨ ਹੈ ਪ੍ਰਭਾਤੀ ਰਾਗ ਵਿੱਚ 1346 ਪੰਨੇ ਤੇ, ਹਰਿਮੰਦਰ ਇਹੋ ਸਰੀਰ ਹੈ, ਗਿਆਨ ਰਤਨ ਪ੍ਰਗਟ ਹੋਏ, ਮਨਮੁਖ ਮੂਲ ਨਾ ਜਾਣਨੀ, ਮਾਣਸ ਹਰਿਮੰਦਰ ਨਾ ਹੋਏ। ਇਹਦੀ ਸੰਭਾਵਨਾ ਜਿਹੜੀ ਹੈ ਸਰੀਰ ਦੀ, ਉਹ ਅਨੰਤ ਹੈ। ਇਹ ਹਰਿਮੰਦਰ ਹੈ, ਇਸ ਲਈ ਹਰਿਮੰਦਰ ਹੈ ਕਿਉਂਕਿ ਇਹਦੇ ਵਿੱਚ ਗਿਆਨ ਰਤਨ ਪ੍ਰਗਟ ਹੋਣ ਦੀ ਸੰਭਾਵਨਾ ਹੈ। ਔਰ ਮਨਮੁਖ ਜਿਹੜੇ ਨੇ, ਆਪਣੇ ਮਨ ਦੀ ਜ਼ਿੱਦ ਮਗਰ ਚੱਲਣ ਵਾਲੇ ਲੋਕ ਜਿਹੜੇ ਨੇ, ਆਪਣੇ ਮਨ ਦਾ ਕਿਹਾ ਮੰਨਣ ਵਾਲੇ, ਉਹ ਮੂਲ ਤੋਂ ਟੁੱਟੇ ਹੋਏ ਨੇ। ਮਨਮੁਖ ਮੂਲ, ਉਹ ਆਪਣਾ ਮੂਲ ਨਹੀਂ ਜਾਣਦੇ। ਇਸ ਕਰਕੇ ਮਨਮੁਖਾਂ ਦਾ ਸਰੀਰ ਹਰਿਮੰਦਰ ਨਹੀਂ ਹੋ ਸਕਦਾ। ਇਹ ਤਾਂ ਆਪਣੇ ਸੋਰਸ ਨਾਲ ਜੁੜ ਕੇ ਹੀ ਹਰਿਮੰਦਰ ਹੋ ਸਕਦਾ ਹੈ। ਹਰਿਮੰਦਰ ਇਸ ਲਈ ਵੀ ਹੈ ਕਿ ਇਸ ਨੂੰ ਕੁਦਰਤ ਨੇ ਕਈ ਦਾਤਾਂ ਦਿੱਤੀਆਂ ਨੇ ਸਰੀਰ ਨੂੰ, ਜਿਵੇਂ ਦੂਰ ਦ੍ਰਿਸ਼ਟੀ ਹੈ, ਬਹੁਤ ਦੂਰ ਦ੍ਰਿਸ਼ਟੀ ਹੈ ਮਨੁੱਖ ਦੇ ਕੋਲ। ਗੁਰਬਾਣੀ ਵਿੱਚ ਹੀ ਆਉਂਦਾ ਹੈ, ਦੇ ਲੰਮੀ ਨਜ਼ਰ ਨਿਹਾਲੀਏ। ਔਰ ਇਹਦੇ ਵਿੱਚ ਵਿਸਮਾਦ ਦੀ ਭਾਵਨਾ ਹੈ, ਬੰਦਾ ਵਿਸਮਾਦ ਦੇ ਵਿੱਚ ਜਾ ਸਕਦਾ ਹੈ, ਆਨੰਦ ਦੇ ਵਿੱਚ ਜਾ ਸਕਦਾ ਹੈ। ਔਰ ਕਲਪਨਾ ਸਾਡੇ ਅੰਦਰ ਬਹੁਤ ਹੈ, ਇਮੇਜਿਨੇਸ਼ਨ ਬਹੁਤ ਦਿੱਤਾ ਹੈ ਕੁਦਰਤ ਨੇ। ਔਰ ਯਾਦਦਾਸ਼ਤ ਹੈ ਸਾਡੇ ਅੰਦਰ, ਉਤਸੁਕਤਾ ਹੈ, ਕਿਉਰਿਆਸਿਟੀ ਹੈ ਔਰ ਚੌਕਸੀ ਹੈ। ਦੇਖੋ, ਮਨੁੱਖ ਜਿਹੜਾ ਹੈ, ਉਹ ਕਾਢ ਖੋਜ ਤੇ ਗਿਆਨ ਦੇ ਖੇਤਰ ਵਿੱਚ ਜਾ ਸਕਦਾ ਹੈ। ਵਿਆਕੁਲਤਾ ਬੜੀ ਹੈ, ਤਲਾਸ਼ ਇਹਦੇ 'ਚ ਬਹੁਤ ਹੈ, ਔਰ ਬੋਲੀ ਹੈ, ਧਰਮ ਹੈ, ਵਿਗਿਆਨ ਹੈ, ਸਾਇੰਸ ਹੈ। ਮਨੁੱਖ ਕੋਲ ਅਨੇਕ ਦਾਤਾਂ ਹਨ ਜਿਹੜੀਆਂ ਕਿ ਸਾਨੂੰ ਲੋੜ ਹੈ ਇਸ ਦੀ ਮਹਾਨਤਾ ਨੂੰ ਦੇਖਣ ਦੀ। ਔਰ ਇਹ ਪਰਿਵਰਤਨ ਇਹਦੇ ਜੀਵਨ ਦਾ ਨਿਯਮ ਹੈ।
ਇਹ ਦੁਨੀਆ ਤੇ ਜਦੋਂ ਦਾ ਮਨੁੱਖ ਆਇਆ ਹੈ, ਇਹ ਪਰਿਵਰਤਨ ਦੀ ਇੱਕ ਲਹਿਰ ਦੇ ਉੱਤੇ ਤੁਰਿਆ ਜਾ ਰਿਹਾ ਹੈ। ਔਰ ਇਹ ਜਿਹੜਾ ਸੰਸਾਰ ਹੈ, ਇਹ ਕਿਵੇਂ ਬਣਿਆ ਹੈ? ਪਰਮਾਤਮਾ ਦੇ ਹੁਕਮ ਦੁਆਰਾ, ਪਰਮਾਤਮਾ ਦੇ ਕਵਾਓ ਬਚਨ ਦੁਆਰਾ ਇਹ ਪਸਾਰਾ ਸਾਰਾ ਹੋ ਗਿਆ। ਤਿਸ ਤੇ ਹੋਏ ਲੱਖ ਦਰਿਆਓ, ਜਿਉਂ ਪਰਮਾਤਮਾ ਨੇ ਹੁਕਮ ਕੀਤਾ, ਲੱਖਾਂ ਜ਼ਿੰਦਗੀ ਦੇ ਦਰਿਆ ਜਿਹੜੇ ਨੇ ਧੜਕਣ ਲੱਗ ਪਏ। ਔਰ ਕੁਰਾਨ ਸ਼ਰੀਫ ਚ ਆਉਂਦਾ ਹੈ, ਪਰਮਾਤਮਾ ਨੇ ਕਿਹਾ ਕੁਨ, ਕੁਨ ਦਾ ਮਤਲਬ ਹੈ ਹੋ ਜਾ, ਦੁਨੀਆ ਬਣ ਗਈ ਇੱਕ ਸ਼ਬਦ ਦੇ ਕਹਿਣ ਨਾਲ। ਔਰ ਮਨੁੱਖ ਜਿਹੜਾ ਹੈ, ਬੁੱਲ੍ਹਾ ਸ਼ਾਹ ਨੇ ਇੱਕ ਬੜਾ ਸੋਹਣਾ ਪੁਆਇੰਟ ਦਿੱਤਾ ਕਿ ਰੱਬ ਆਪ ਮਨੁੱਖ ਦਾ ਜਾਮਾ ਪਾ ਕੇ ਦੁਨੀਆ ਤੇ ਆਇਆ ਹੋਇਆ ਹੈ।
ਬਿਲਕੁਲ ਠੀਕ ਹੈ।
ਪਿਆਰਾ ਪਹਿਨ ਪੁਸ਼ਾਕਾਂ ਆਇਆ। ਹਾਂ। ਆਦਮ ਆਪਣਾ ਨਾਮ ਧਰਾਇਆ, ਅਹਿਦ ਤੋਂ ਬਣ ਅਹਿਮਦ ਆਇਆ, ਨਬੀਆਂ ਦਾ ਸਰਦਾਰ। ਇਸ ਤਰ੍ਹਾਂ ਮਨੁੱਖਾ ਜੀਵਨ ਦੀ ਮਹਾਨਤਾ ਇਸ ਲਈ ਹੈ ਕਿ ਮਨੁੱਖ ਇਸ ਜਨਮ ਵਿੱਚ ਆ ਕੇ ਆਪਣੀ ਬੁਲੰਦੀ ਨੂੰ ਪਾ ਸਕਦਾ ਹੈ, ਆਪਣੇ ਪਰਮਾਤਮਾ ਨੂੰ ਪਾ ਸਕਦਾ ਹੈ। ਪਰਮਾਤਮਾ ਤੋਂ ਕੀ ਭਾਵ ਹੈ? ਰੂਹਾਨੀਅਤ ਦੀ ਬੁਲੰਦੀ, ਆਪਣੀ ਸੰਪੂਰਨਤਾ। ਗੁਰੂ ਸਾਹਿਬ ਨੇ ਆਖਿਆ, ਸੁਣ ਮਨ ਮਿੱਤਰ ਪਿਆਰਿਆ, ਮਿਲ ਵੇਲਾ ਹੈ ਇਹ। ਐ ਮੇਰੇ ਮਨ, ਤੂੰ ਮੇਰਾ ਮਿੱਤਰ ਪਿਆਰਾ ਹੈ। ਇਹ ਸਾਰਾ ਸਮਾਂ, ਇਹ ਮਨੁੱਖਾ ਜਨਮ ਸਾਰਾ ਹੀ ਰੱਬ ਨੂੰ ਮਿਲਣ ਲਈ ਬਣਿਆ ਹੈ, ਆਪਣੇ ਆਪ ਨੂੰ ਬੁਲੰਦ ਕਰਨ ਲਈ ਮਿਲਿਆ ਹੈ। ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੇ। ਗੁਰੂ ਰਵਿਦਾਸ ਨੇ ਕਿਹਾ, ਇਹ ਜਨਮ ਤੁਮਾਰੇ ਲੇਖੇ। ਇਹ ਸਾਰਾ ਜਨਮ ਹੀ ਉਸ ਪਰਮਾਤਮਾ ਦੇ ਲੇਖੇ ਵਿੱਚ ਹੈ। ਮਨੁੱਖ ਧਰਤੀ ਦਾ ਸਰਦਾਰ ਹੈ, ਧਰਤੀ ਦਾ ਚਮਤਕਾਰ ਹੈ। ਗੁਰਬਾਣੀ ਚ ਆਉਂਦਾ ਹੈ, ਇਹ ਜਿਹੜੀਆਂ ਹੋਰ ਜੂਨੀਆਂ ਨੇ, ਇਹ ਮਨੁੱਖ ਦੀਆਂ ਦਾਸੀਆਂ ਨੇ। ਅਵਰ ਜੂਨ ਤੇਰੀ ਪਨਹਾਰੀ, ਇਸ ਧਰਤੀ ਮੇਂ ਤੇਰੀ ਸਿਕਦਾਰੀ। ਆਹ ਤੂੰ ਆਹ ਜਿਹੜਾ ਪਲੈਨਟ ਹੈ, ਆਹ ਜਿਹੜੀ ਧਰਤੀ ਹੈ, ਤੂੰ ਇਸ ਦਾ ਬੈਸਟ ਚਮਤਕਾਰ ਹੈ। ਔਰ ਗੁਰੂ ਸਾਹਿਬ ਕਹਿੰਦੇ ਨੇ, ਦੇਵਤੇ ਵੀ ਸਿਮਰਦੇ ਨੇ, ਇਸ ਦੇਹੀ ਕੋ ਸਿਮਰੇ ਦੇਵ, ਸਾ ਦੇਹੀ ਭਜ ਹਰ ਕੀ ਸੇਵ। ਦੇਵਤੇ ਸਿਮਰਦੇ ਨੇ ਕਿ ਅਸੀਂ ਵੀ ਮਨੁੱਖ ਬਣੀਏ, ਕਿਉਂਕਿ ਦੇਵਤੇ ਜਿਹੜੇ ਨੇ, ਉਹ ਮਨੁੱਖ ਦਾ ਦਰਦ ਨਹੀਂ ਵੰਡਾ ਸਕਦੇ। ਉਹ ਤਾਂ ਬੁੱਤ ਖੜੇ ਨੇ, ਉਹ ਤਾਂ ਬੁੱਤ ਨੇ। ਉਹ ਦੇਵਤੇ ਕਹਿੰਦੇ, ਅਸੀਂ ਮਨੁੱਖ ਬਣੀਏ ਤਾਂ ਕਿ ਅਸੀਂ ਮਨੁੱਖਤਾ ਦੇ ਦਰਦ ਵੰਡਾ ਸਕੀਏ, ਇਸ ਕਰਕੇ ਉਹ ਮਨੁੱਖ ਬਣਨਾ ਚਾਹੁੰਦੇ। ਇਸ ਧਰਤੀ ਮੇਂ ਤੇਰੀ ਸਿਕਦਾਰੀ, ਅਵਰ ਜੋਨ ਤੇਰੀ ਪਨਹਾਰੀ।
ਜਿਸ ਦੇਹੀ ਕੋ ਸਿਮਰੇ ਦੇਵ, ਸਾ ਦੇਹੀ ਭਜ ਹਰ ਕੀ ਸੇਵ। ਗੁਰੂ ਸਾਹਿਬ ਨੇ ਆਖਿਆ, ਮਨ ਤੂੰ ਜੋਤ ਸਰੂਪ ਹੈ, ਐ ਮੇਰੇ ਮਨ, ਤੂੰ ਉਸ ਪਰਮਾਤਮਾ ਦੀ ਜੋਤੀ ਦਾ ਸਰੂਪ ਹੈ। ਮਨੋਰਥ ਕੀ ਹੈ? ਦੇਖੋ, ਬੜਾ ਵੱਡਾ ਸਵਾਲ ਹੈ, ਮਨੁੱਖ ਜਨਮ ਦਾ ਕੀ ਮਨੋਰਥ ਹੈ? ਗੁਰੂ ਗ੍ਰੰਥ ਸਾਹਿਬ ਨੇ ਸਪਸ਼ਟ ਕਰਤਾ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਗੋਬਿੰਦ ਨੂੰ ਮਿਲਣਾ ਹੈ।
ਤੇਰੀ ਬਰੀਆ।
ਹਾਂ। ਗੋਬਿੰਦ ਨੂੰ ਮਿਲਣ ਤੋਂ ਭਾਵ ਗੋਬਿੰਦ ਵਰਗਾ ਹੋ ਜਾਣਾ ਹੈ। ਰੱਬ ਵਰਗਾ ਅਨੰਤ ਹੋ ਜਾਣਾ ਹੈ, ਰੱਬ ਵਰਗਾ ਬੇਅੰਤ ਹੋ ਜਾਣਾ ਹੈ, ਰੱਬੀ ਸਰੂਪ ਬਣਨਾ ਹੈ। ਮਨੁੱਖ ਨੇ ਆਪਣੇ ਤੇ ਰੱਬ ਵਿੱਚ ਭੇਦ ਖਤਮ ਕਰ ਦੇਣਾ ਹੈ। ਤੋਹੀ ਮੋਹੀ, ਮੋਹੀ ਤੋਹੀ ਅੰਤਰ ਕੈਸਾ, ਇਸ ਦਸ਼ਾ ਤੇ ਪਹੁੰਚਣਾ ਹੈ ਮਨੁੱਖ ਨੇ, ਤਾਂ ਹਰਿਮੰਦਰ ਬਣੇਗਾ। ਇਸ ਕਰਕੇ ਖਿਆਲ ਰੱਖਣਾ ਕਿ ਗੁਰੂ ਸਾਹਿਬ ਨੇ ਆਖਿਆ, ਜਿਹੜਾ ਪਰਮਾਤਮਾ ਹੈ, ਉਹਦਾ ਇੱਕ ਨਿਯਮ ਹੈ, ਉਹ ਬ੍ਰਹਮੰਡ ਨੂੰ ਸਾਜਦਾ ਹੈ, ਫਿਰ ਬ੍ਰਹਮੰਡ ਵਿੱਚ ਲੁਕ ਜਾਂਦਾ ਹੈ। ਪਹਿਲੇ ਸਾਜਦਾ ਹੈ, ਫਿਰ ਲੁਕ ਜਾਂਦਾ ਹੈ। ਇਸੇ ਤਰ੍ਹਾਂ ਸਾਡੇ ਸਰੀਰ ਨੂੰ ਉਹਨੇ ਬਣਾਇਆ ਹੈ, ਕਾਇਆ ਹਰਮੰਦਰ ਹਰ ਆਪ ਸਵਾਰੇ, ਤਿਸ ਮੈਂ ਹਰ ਜੀਉ ਵਸੇ ਮੁਰਾਰੇ। ਕਾਇਆ ਨੂੰ ਹਰਮੰਦਰ ਦੇ ਰੂਪ ਵਿੱਚ ਬਣਾਇਆ ਤੇ ਉਸ ਵਿੱਚ ਬੈਠ ਗਿਆ। ਭਾਵ ਉਸ ਵਿੱਚ ਐਸੀਆਂ ਅਨੰਤ ਸੰਭਾਵਨਾਵਾਂ ਦਾ ਰੱਖ ਕੇ ਬੈਠ ਗਿਆ। ਔਰ ਗੁਰੂ ਸਾਹਿਬ ਨੇ ਆਖਿਆ, ਤੂੰ ਸਤਿਗੁਰੂ ਨੂੰ ਮਿਲ, ਤੇ ਸਤਿਗੁਰੂ ਮਿਲ ਕੀ ਹੋਏਗਾ? ਨਾਨਕ ਸਤਿਗੁਰੂ ਭੇਟੀਏ, ਪੂਰੀ ਹੋਵੇ ਜੁਗਤ। ਤੈਨੂੰ ਪੂਰਨ ਵੇ ਆਫ ਲਾਈਫ, ਮਨੁੱਖ ਦਾ ਜਿਹੜਾ ਰਸਤਾ ਹੈ, ਤੈਨੂੰ ਪੂਰਾ ਮਿਲ ਜਾਏਗਾ। ਤੇ ਉਹ ਰਸਤਾ ਕੀ ਹੈ? ਗੁਰਮਤਿ ਦਾ ਰਸਤਾ ਹੈ, ਹਸੰਦਿਆਂ, ਖਲੰਦਿਆਂ, ਪਹਿਨੰਦਿਆਂ, ਖਵੰਦਿਆਂ, ਵਿੱਚੇ ਹੋਵੇ ਮੁਕਤ।
ਪੱਕਾ ਸਮਾਂ ਨਿਸ਼ਚਿਤ ਨਹੀਂ ਕੀਤਾ ਵੀ ਕਿਸ ਸਮੇਂ ਤੇ ਉਸ ਪਰਮਾਤਮਾ ਦਾ ਨਾਮ ਲੈਣਾ ਹੈ, ਕਦੋਂ।
ਇਹ ਸਾਰਾ ਜਨਮ ਹੀ ਜਿਹੜਾ ਪਰਮਾਤਮਾ ਨੂੰ ਮਿਲਣ ਲਈ ਮਿਲਿਆ। ਇੱਥੇ ਨੀਅਤ ਦੀ ਗੱਲ ਨਹੀਂ ਹੈ। ਇੱਥੇ ਗੁਰੂ ਸਾਹਿਬ ਨੇ ਸਪਸ਼ਟ ਕਰਤਾ, ਮਿਲ ਵੇਲਾ ਹੈ ਇਹ। ਇਹ ਸਾਰਾ ਮਨੁੱਖ ਜਨਮ ਜਿਹੜਾ, ਇਹ ਵੇਲੇ ਤਾਂ ਅਸੀਂ ਮੁਕਰਰ ਕੀਤੇ ਨੇ। ਇਹ ਸਾਰਾ ਜੀਵਨ ਜਿਹੜਾ ਹੈ, ਜੇ ਕਿਰਤ ਕਰਨੀ ਹੈ, ਕਿਰਤ ਵੀ ਧਰਮ ਦੀ ਸੁੱਚੀ ਕਰਨੀ ਹੈ। ਕੋਈ ਕਿਰਤ ਵੇਲੇ ਰੱਬ ਨੂੰ ਪਾਸੇ ਥੋੜ੍ਹੀ ਕਰ ਦੇਣਾ, ਕੋਈ ਬੇਈਮਾਨੀ ਥੋੜ੍ਹੀ ਕਰ ਦੇਣੀ ਹੈ। ਕਿਰਤ ਵੀ ਜਿਹੜੀ ਹੈ ਸੁੱਚੀ ਹੋਏਗੀ। Work is worship.
ਨਹੀਂ, ਜਿਸ ਤਰ੍ਹਾਂ ਵੀ ਕਿਰਤ ਕਰੋ, ਵੰਡ ਛਕੋ, ਤੇ ਜਿਹੜੇ ਵੰਡ ਛਕਣ ਦੀ ਗੱਲ ਹੈ, ਇਹ ਕੱਲਾ ਲੰਗਰ ਹੀ ਵੰਡ ਕੇ ਛਕਣ ਦੀ ਹੈ ਜਾਂ ਵਿਚਾਰਾਂ ਨੂੰ ਵੀ ਵੰਡੋ ਜੋ ਤੁਹਾਡੇ ਕੋਲ ਨੇ?
ਵਿਚਾਰਾਂ ਨੂੰ ਵੰਡੋ, ਔਰ ਬਜਟ ਜਿਹੜਾ ਸਟੇਟ ਦਾ ਬਜਟ, ਸਾਂਝਾ ਬਜਟ ਹੈ, ਉਹਦੇ ਚੋਂ ਐਸੀਆਂ ਸਕੀਮਾਂ ਬਣਾਓ ਕਿ ਸਾਰਾ ਜਿਹੜਾ ਜਨਤਾ ਹੈ ਉਹ ਖੁਸ਼ਹਾਲ ਹੋਵੇ। ਵੈਲਫੇਅਰ ਆਫ the people ਲਈ ਹਲੇਮੀ ਰਾਜ ਇਹੀ ਕਿਹਾ ਗਿਆ ਹੈ, ਹਲੇਮੀ ਰਾਜ ਤਾਂ ਹੀ ਆਉਣਾ ਹੈ। ਇਹ ਹੁਣ ਹੋਆ ਹੁਕਮ ਮਿਹਰਬਾਨ ਦਾ, ਭੈ ਕੋਇ ਨਾ ਕਿਸੇ ਦੇ ਜਾਣ ਦਾ, ਸਭ ਸੁਖਾਲੀ ਹੋਏ ਬੁੱਢੀਆ, ਇਹ ਹੋਆ ਹਲੇਮੀ ਰਾਜ ਜੀਓ।
جدوں کوئی کسے نوں دکھ نہیں دیوے گا، کوئی کسے نوں تنگ نہیں کرے گا، اوہ ਹਲੀਮੀ ਰਾਜ ਹੋਏਗਾ। ਸੋ ਗੁਰੂ ਸਾਹਿਬ ਨੇ ਆਖਿਆ ਕਿ ਮਨੁੱਖ ਜਿਹੜਾ ਹੈ, ਉਹ ਨਿਰਾ ਪਾਪ ਦਾ ਪਲੰਦਾ ਨਹੀਂ, ਨਿਰਾ ਕਾਮ ਕ੍ਰੋਧ ਲੋਭ ਮੋਹ ਹੰਕਾਰ ਦਾ ਪਲੰਦਾ ਨਹੀਂ, ਇਹਦੇ ਵਿੱਚ ਨਿਰਾ ਸ਼ੈਤਾਨ ਨਹੀਂ, ਇਹਦੇ ਵਿੱਚ ਕਾਮ ਕ੍ਰੋਧ ਨਗਰ ਬਹੁ ਭਰਿਆ ਵੀ ਹੈ ਤੇ ਹਰਿਮੰਦਰ ਇਹ ਸਰੀਰ ਵੀ ਹੈ। ਨੌ ਨਿਧ ਅੰਮ੍ਰਿਤ, ਨੌ ਖਜ਼ਾਨੇ ਜਿਹੜੇ ਨੇ, ਰਿੱਧੀਆਂ ਸਿੱਧੀਆਂ, ਕਰਾਮਾਤਾਂ, ਪੋਇਟਰੀ, ਸੰਗੀਤ ਆਦਿ ਇਸ ਸਰੀਰ ਦੇ ਅੰਦਰ ਹਨ। ਔਰ ਗੁਰੂ ਸਾਹਿਬ ਨੇ ਆਖਿਆ, ਦੇਖੋ, ਹਰਿਮੰਦਰ ਤਾਂ ਹੈਗਾ, ਪਰ ਤੁਹਾਡੀ ਜ਼ਿੰਮੇਵਾਰੀ ਹੈ ਇਹਨੂੰ ਹਰਿਮੰਦਰ ਬਣਾਈ ਰੱਖਣਾ ਹੈ। ਜਿਨੀ ਕੰਮੀ ਨਾਹਿ ਗੁਣ ਸੇ ਕੰਮੜੇ ਵਿਸਾਰ, ਮਤ ਸ਼ਰਮਿੰਦਾ ਥੀਵੀਂ ਸਾਈਂ ਦੇ ਦਰਬਾਰ।
ਸਾਈਂ ਦੇ ਦਰਬਾਰ।
ਇੱਥੇ ਜਿਹੜਾ ਇੰਟੈਲੈਕਟ ਹੈ, ਇੱਥੇ ਜਿਹੜੀ ਤੁਹਾਡੀ ਸੂਝ ਹੈ, ਉਹਦਾ ਇਸਤੇਮਾਲ ਕਰਨਾ ਬੜਾ ਜ਼ਰੂਰੀ ਹੈ, ਕਿਉਂਕਿ ਤੁਹਾਨੂੰ ਰੱਬ ਨੇ ਪਰਮਾਤਮਾ ਦਿੱਤਾ ਹੈ, ਪਰਮਾਤਮਾ ਨੇ ਗਿਆਨ ਦਿੱਤਾ ਹੈ। ਔਰ ਔਗਣ ਜਿਹੜੇ ਨੇ, ਨਾਨਕ ਔਗਣ ਜੇਤੜੇ ਤੇਤੇ ਗਲੀ ਜੰਜੀਰ। ਜਿੰਨੇ ਔਗਣ ਨੇ, ਜਿੰਨੀਆਂ ਬਦੀਆਂ ਨੇ, ਲੋਭ ਹੈ, ਲਾਲਚ ਹੈ, ਮਾਇਕ ਮੋਹ ਹੈ, ਗਫਲਤ ਹੈ, ਕਾਮ ਕ੍ਰੋਧ ਲੋਭ ਮੋਹ ਹੰਕਾਰ ਹੈ, ਮਾਇਆ ਦੇ ਤਿੰਨ ਗੁਣ ਨੇ, ਰਜੋ ਤਮੋ ਸਤੋ। ਇਹ ਜਿਤਨਾ ਸਿਸਟਮ ਹੈ ਬੁਰਾਈਆਂ ਦਾ, ਨਾਨਕ ਔਗਣ ਜੇਤੜੇ ਤੇਤੇ ਗਲੀ ਜੰਜੀਰ, ਇਹ ਤੇਰੇ ਗਲਾਂ ਵਿੱਚ ਜੰਜੀਰਾਂ ਨੇ। ਤੂੰ ਕੈਦ ਹੈ, ਤੂੰ ਲਾਲਚ ਤੋਂ ਬਿਨਾਂ ਕਿਤੇ ਜਾ ਹੀ ਨਹੀਂ ਸਕਦਾ। ਜਿੱਧਰ ਵੇਖਦਾ ਹੈਂ ਪਦਾਰਥ ਹੈ, ਉੱਧਰ ਤੂੰ ਤੁਰ ਜਾਂਦਾ ਹੈਂ। ਤੂੰ ਹਰਿਮੰਦਰ ਕਾਹਦਾ ਹੈ? ਤੈਨੂੰ ਹਰਿਮੰਦਰ ਦੀ ਚੇਤਨਾ ਹੋਏਗੀ ਤੇ ਤੂੰ ਇਸ ਮਨੁੱਖ ਜਨਮ ਨੂੰ ਕਿਸੇ ਅਰਥ ਲਗਾਏਗਾ, ਪਦਾਰਥਾਂ ਮਗਰ ਨਹੀਂ ਭਟਕੇਗਾ। ਕਿਉਂਕਿ ਹਰਿਮੰਦਰ ਦੀ ਜਾਣਕਾਰੀ ਇਹ ਹੈ ਕਿ ਹਰ ਬੰਦਾ ਰੂਹਾਨੀਅਤ ਦਾ ਬਾਦਸ਼ਾਹ ਹੈ। ਉਹਨੂੰ ਬਾਦਸ਼ਾਹ ਬਣਨ ਦੀ ਲੋੜ ਨਹੀਂ। ਗੁਰੂ ਸਾਹਿਬ ਨੇ ਆਖਿਆ, ਇਹ ਭੂਪਤ ਸਭ ਦਿਵਸ ਚਾਰ ਕੇ ਝੂਠੇ ਕਰ ਦਿਵਾਜਾ। ਆਹ ਜਿਹੜੇ ਭੂਪਤ ਨੇ, ਇਹ ਚਾਰ ਦਿਨਾਂ ਦੇ ਹਨ। ਮੇਰੇ ਮਨ, ਕੋਈ ਹਰ ਸਮਾਨ ਨਹੀਂ ਰਾਜਾ, ਰੱਬ ਦੇ ਬਰਾਬਰ ਕੋਈ ਰਾਜਾ ਨਹੀਂ ਹੈ। ਇਹ ਕਬੀਰ ਸਾਹਿਬ ਨੇ ਕਿਹਾ ਸੀ। ਇਸ ਕਰਕੇ ਹਰਿਮੰਦਰ ਇਹ ਸਰੀਰ ਦੀ ਜਿਹੜੀ ਅਸਲੀ ਮਤਲਬ ਹੈ, ਉਹ ਹੈ ਕਿ ਹਰ ਮਨੁੱਖ ਜਿਹੜਾ ਹੈ, ਜਿਸ ਨੂੰ ਬਖਸ਼ੇ ਸਿਫਤ ਸਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ। ਹਰ ਮਨੁੱਖ ਬਾਦਸ਼ਾਹ ਹੈ, ਰੂਹਾਨੀਅਤ ਦਾ ਬਾਦਸ਼ਾਹ ਹੈ। ਉਹ ਇੰਨੀਆਂ ਸ਼ਕਤੀਆਂ ਉਹ ਲੈ ਕੇ ਆਇਆ ਹੈ, ਉਹ ਸ਼ਕਤੀਆਂ ਜਿਹੜੀਆਂ ਨੇ ਜ਼ਾਇਆ ਹੋ ਜਾਂਦੀਆਂ ਨੇ। ਮਨੁੱਖ ਨੂੰ ਆਪਣੀ ਚੇਤਨਾ ਨਹੀਂ ਰਹਿੰਦੀ, ਮਨੁੱਖ ਭੀੜ ਦਾ ਅੰਗ ਬਣ ਜਾਂਦਾ ਹੈ। ਇਹ ਭੀੜਾਂ ਹੀ ਭੀੜਾਂ ਫਿਰਦੀਆਂ ਨੇ ਦੁਨੀਆ 'ਚ। ਇਹ ਭੀੜਾਂ 'ਚ ਕੋਈ ਰੱਬ ਥੋੜ੍ਹੀ ਹੈ। ਇਹ ਭੀੜ ਭੀੜ ਹੈ।
ਇਹ ਉਹਨਾਂ ਲੋਕਾਂ ਦੀ ਹੈ ਜਿਹੜੇ ਅਗਿਆਨੀ ਹਨ, ਜਿਹੜੇ ਕਿਸੇ ਦੇ ਮਗਰ, ਜਿਹੜੇ ਆਪਣੇ ਜ਼ਮੀਰ ਵੇਚ ਚੁੱਕੇ ਹਨ, ਜਿਹੜੇ ਧੜਿਆਂ 'ਚ ਆ ਗਏ, ਉਹ ਜ਼ਮੀਰ ਵੇਚ ਗਏ, ਉਹ ਗੁਲਾਮ ਹੋ ਗਏ। ਇਸ ਕਰਕੇ ਖਾਲਸਾ ਅਕਾਲ ਪੁਰਖ ਕੀ ਫੌਜ ਵੀ ਤਾਂ ਕਿਹਾ ਗਿਆ ਕਿ ਖਾਲਸਾ ਦਾ ਸਿੱਧਾ ਸੰਬੰਧ ਅਕਾਲ ਪੁਰਖ ਨਾਲ ਹੈ। ਸੋ ਗੁਰੂ ਸਾਹਿਬ ਨੇ ਆਖਿਆ, ਐ ਮਨੁੱਖ, ਆਪਣੇ ਅੱਖਾਂ ਨੂੰ ਬਚਾ ਕੇ ਰੱਖੀਂ, ਨੈਣੋਂ ਨੀਂਦ ਪਰ ਦ੍ਰਿਸ਼ਟ ਵਿਕਾਰ। ਨੈਣਾਂ ਵਿੱਚ ਗਫਲਤ ਹੈ, ਇਹ ਪਰਾਏ ਹੁਸਨ ਨੂੰ ਵਿਕਾਰ ਨਾਲ ਦੇਖਦੀਆਂ ਨੇ। ਸਰਵਣ ਸੋਏ ਪਰ ਨਿੰਦ ਵਿਚਾਰ, ਕੰਨ ਸੁੱਤੇ ਪਏ ਨੇ, ਪਰਾਈ ਨਿੰਦਾ ਦੇ ਵਿੱਚ ਮਸਤ ਨੇ। ਰਸਨਾ ਸੋਈ ਲੋ ਮੀਠੇ ਸਾਦ, ਰਸਨਾ ਸੁੱਤੀ ਪਈ ਹੈ ਮੀਠੇ ਸਵਾਦਾਂ ਦੇ ਅੰਦਰ। ਮਨ ਸੋਇਆ ਮਾਇਆ ਬਿਸਬਾਦ, ਮਨ ਸੁੱਤਾ ਪਿਆ ਹੈ ਮਾਇਆ ਦੇ ਇੱਕ ਸੁਪਨਿਆਂ ਦੇ ਅੰਦਰ। ਇਸ ਗ੍ਰਹਿ ਮੈਂ ਕੋਈ ਜਾਗਤ ਰਹੇ, ਆਹ ਸਰੀਰ ਦਾ ਜਿਹੜਾ ਗ੍ਰਹਿ ਹੈ, ਘਰ ਹੈ, ਕੋਈ ਬੰਦਾ ਜਾਗਦਾ ਹੈ, ਜਿਹੜਾ ਜਾਗਦਾ ਹੈ, ਸਾਬਤ ਵਸਤ ਉਹ ਆਪਣੀ ਲਏ। ਉਹ ਆਪਣਾ ਸਾਬਤ ਵਸਤ ਜਿਹੜੀ ਹੈ, ਪ੍ਰਭੂ ਦੇ ਨਾਮ ਦੀ ਵਸਤ ਜਿਹੜੀ ਹੈ, ਉਸ ਨੂੰ ਲੈਂਦਾ ਹੈ। ਸੋ ਮੈਂ ਸਮਝਣਾ ਕਿ ਗੁਰੂ ਸਾਹਿਬ ਨੇ ਆਖਿਆ, ਐ ਮਨੁੱਖ, ਸਤਿਗੁਰ ਸ਼ਬਦ ਉਜਾਰੋ ਦੀਪਾ। ਸਤਿਗੁਰ ਦਾ ਸ਼ਬਦ ਜਿਹੜਾ ਹੈ, ਉਹ ਉਜਲਾ ਦੀਪਕ ਹੈ। ਔਰ ਬਿਨਸਿਓ ਅੰਧਕਾਰ ਤੇ ਮੰਦਰ, ਆਹ ਜਿਹੜਾ ਮੰਦਰ ਹੈ ਸਰੀਰ ਦਾ, ਇਹਦੇ ਅੰਦਰ ਅਗਿਆਨ ਦਾ ਅੰਧੇਰਾ ਹੈ। ਰਤਨ ਕੋਠੜੀ ਖੁੱਲੀ ਅਨੂਪਾ, ਜਦੋਂ ਸਤਿਗੁਰ ਦਾ ਗਿਆਨ ਦਾ ਸ਼ਬਦ ਇਹਦੇ ਅੰਦਰ ਜਗਦਾ ਹੈ, ਸਾਰਾ ਅੰਧੇਰਾ ਦੂਰ ਹੋ ਜਾਂਦਾ ਹੈ ਤੇ ਅੰਦਰ ਰਤਨਾਂ ਦੀ ਕੋਠੜੀ ਲੱਭ ਪੈਂਦੀ ਹੈ। ਅੱਗੋਂ ਸਾਨੂੰ ਪਤਾ ਲੱਗ ਜਾਂਦਾ ਹੈ, ਪਹਿਲਾ ਰਤਨ ਹੈ ਮਨੁੱਖ, ਮਾਨਵ ਜੋਤ ਸਰੂਪ ਹੈ। ਦੂਜਾ ਰਤਨ ਹੈ ਜਾਗਰਤੀ, ਤੀਜਾ ਰਤਨ ਹੈ ਰੱਬ ਨਾਲ ਅਭੇਦਤਾ। ਔਰ ਸਰੀਰ ਤੇ ਪੰਜਾਂ ਦਾ ਕਬਜ਼ਾ ਨਹੀਂ ਹੋਣ ਦੇਣਾ। ਜਿਹੜੇ ਪੰਜ ਵਿਕਾਰ ਨੇ, ਇਹਨਾਂ ਨੂੰ ਕਾਬਜ਼ ਨਹੀਂ ਹੋਣ ਦੇਣਾ। ਇਸ ਤਰ੍ਹਾਂ ਕਰਕੇ ਗੁਰੂ ਸਾਹਿਬ ਨੇ ਆਖਿਆ ਸੀ, ਨਿਹੱਥੇ ਪੰਜ ਜਵਾਨ ਮੈਂ ਗੁਰ ਥਾਪੀ ਦਿੱਤੀ ਕੰਡ ਜੀਉ। ਮੈਂ ਜਵਾਨ ਜਿਹੜੇ ਨੇ ਪੰਜ ਨਿਹੱਥੇ ਕਰਕੇ ਸੁੱਟ ਦਿੱਤੇ। ਇਹਨਾਂ ਪੰਜਾਂ ਤੋਂ ਛੁਟਕਾਰਾ ਪਾਉਣਾ ਜੀਵਨ ਦਾ ਮੰਤਵ ਹੈ। ਸਾਨੂੰ ਕਿਤੇ ਪੁਚਲਾ ਲੈਣਾ ਹੈ ਜ਼ਿੰਦਗੀ ਅੰਦਰ, ਜਿੱਥੇ ਮਨੁੱਖ ਦੀ ਜ਼ਮੀਰ ਜਾਗਦੀ ਹੈ, ਉੱਥੇ ਹਰਿਮੰਦਰ ਹੈ। ਜਿੱਥੇ ਹੰਕਾਰ ਨਹੀਂ, ਉੱਥੇ ਹਰਿਮੰਦਰ ਹੈ। ਜਿੱਥੇ ਠੀਕ ਕਰਮਾਂ ਨਾਲ ਵਿਵਹਾਰ ਕੀਤਾ ਜਾਂਦਾ ਹੈ, ਉੱਥੇ ਹਰਿਮੰਦਰ ਹੈ। ਜਿੱਥੇ ਸੁਰਤ, ਮਨ, ਬੁੱਧ ਘੜੀ ਜਾਂਦੀ ਹੈ, ਉਹ ਸਰੀਰ ਹਰਿਮੰਦਰ ਹੈ। ਜਿੱਥੇ ਪ੍ਰਭੂ ਮਨ ਵਿੱਚ ਸਦਾ ਲਈ ਵਸ ਗਿਆ, ਉਹ ਹਰਿਮੰਦਰ ਬਣ ਜਾਂਦਾ ਹੈ। ਕਰੇ ਆਨੰਦ ਸੱਚਾ ਮਨ ਸੋਏ।
ਜਦੋਂ ਸੱਚਾ ਮਨ 'ਚ ਵਸ ਗਿਆ, ਆਨੰਦ ਹੀ ਆਨੰਦ ਹੈ। ਤੋ ਮੈਂ ਆਪਣੇ ਇਹਨਾਂ ਸਾਰੇ ਖਿਆਲਾਂ ਨੂੰ ਸਮੇਟਦਾ ਹੋਇਆ ਇਹ ਕਹਿਣਾ ਚਾਹਾਂਗਾ ਕਿ ਆਓ ਆਪਣੇ ਸਰੀਰ ਨੂੰ ਹਰਿਮੰਦਰ ਬਣਾਈਏ, ਸੱਚੀ ਟਕਸਾਲ ਬਣਾਈਏ।
ਤੁਸੀਂ, ਡਾਕਟਰ ਵਾਸੂ ਜੀ, ਸਿੱਖ ਜਗਤ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਤੁਸੀਂ?
ਸਿੱਖ ਜਗਤ ਲਈ ਸੁਨੇਹਾ ਇਹ ਹੈ ਕਿ ਸਿੱਖ ਗੁਰੂ ਗ੍ਰੰਥ ਸਾਹਿਬ ਨੂੰ ਸਿਰ ਮੱਥਾ ਟੇਕਦਾ ਹੈ, ਉਹ ਗੁਰੂ ਗ੍ਰੰਥ ਸਾਹਿਬ ਦੀ ਵਿਚਾਰ ਕਿਉਂ ਨਹੀਂ ਕਰਦਾ? ਜਿਹੜੀ ਵਿਚਾਰ 'ਚ ਉਹਨੂੰ ਜੀਵਨ ਦਾ ਮਾਰਗ ਲੱਭਦਾ ਹੈ, ਉਹਨੂੰ ਕਿਸੇ ਕੋਲ ਜਾਣ ਦੀ ਲੋੜ ਨਹੀਂ। ਉਹ ਗੁਰੂ ਗ੍ਰੰਥ ਸਾਹਿਬ ਜਿਹਦਾ ਗੁਰੂ ਹੈ, ਉਹ ਕਹਿੰਦੇ ਨੇ, "ਤਿਨ ਕੋ ਕਿਆ ਉਪਦੇਸੀਏ ਜਿਨ ਗੁਰੂ ਨਾਨਕ ਦੇਉ।" ਉਹਨੂੰ ਉਪਦੇਸ਼ ਦੇਣ ਦੀ ਲੋੜ ਹੀ ਨਹੀਂ ਜਿਹਦਾ ਗੁਰੂ ਗੁਰੂ ਨਾਨਕ ਹੈ। ਇਸ ਕਰਕੇ ਗੁਰੂ ਗ੍ਰੰਥ ਸਾਹਿਬ ਦੀ ਸਿੱਖਿਆ ਜਿਹੜੀ ਹੈ, ਉਹ ਸਾਨੂੰ ਬਦਲ ਸਕਦੀ ਹੈ।
ਤੁਹਾਡੇ ਕਹਿਣ ਦਾ ਭਾਵ ਹੈ ਕਿ ਇਕੱਲੇ ਮੱਥੇ ਟੇਕਣ ਨਾਲ ਸਾਡਾ ਮਸਲਾ ਹੱਲ ਨਹੀਂ ਹੋਣਾ। ਜੋ ਸਾਨੂੰ ਉਪਦੇਸ਼ ਦਿੱਤਾ ਗਿਆ ਹੈ, ਸਾਨੂੰ ਉਹਦੇ ਉੱਪਰ ਅਮਲ ਕਰਨ ਦੀ ਲੋੜ ਹੈ।
ਸਾਡੇ ਜੀਵਨ ਨੂੰ ਬਦਲਣ ਦੀ ਲੋੜ ਹੈ। ਸਾਡੀਆਂ ਪ੍ਰਵਿਰਤੀਆਂ ਜਿਹੜੀਆਂ ਨੇ, ਕਾਮ, ਕ੍ਰੋਧ, ਲੋਭ, ਹੰਕਾਰ ਦੀਆਂ ਭਾਵਨਾਵਾਂ ਨੂੰ ਬਦਲਣ ਦੀ ਲੋੜ ਹੈ। ਕਾਮ ਨੂੰ ਗ੍ਰਹਿਸਤ ਵਿੱਚ ਬਦਲਣਾ ਹੈ, ਕ੍ਰੋਧ ਨੂੰ ਵੀਰਤਾ 'ਚ ਬਦਲਣਾ ਹੈ, ਲੋਭ ਨੂੰ ਕਿਰਤ ਵਿੱਚ ਬਦਲਣਾ ਹੈ, ਮੋਹ ਨੂੰ ਪਰਉਪਕਾਰ 'ਚ ਬਦਲਣਾ ਹੈ ਔਰ ਹੰਕਾਰ ਨੂੰ ਸਵੈਮਾਨ 'ਚ ਬਦਲਣਾ ਹੈ।
ਵਾਹ ਬਈ, ਕਿਆ ਬਾਤ ਹੈ!
ਇਹ ਪੰਜੇ ਚੀਜ਼ਾਂ, ਇਹ ਪੰਜੇ ਸਾਡੀਆਂ ਸ਼ਕਤੀਆਂ ਨੇ। ਹਾਂ। ਕਿਤੇ ਜਾਣ ਦੀ ਲੋੜ ਨਹੀਂ।
ਇਹਨਾਂ ਦੀ ਡਾਇਰੈਕਸ਼ਨ ਸਹੀ ਕਰਨੀ ਹੈ।
ਹਾਂ, ਸਹੀ ਦਿਸ਼ਾ 'ਚ ਲਿਆਉਣਾ ਹੈ।
ਦਿਸ਼ਾ 'ਚ ਲੈ ਕੇ ਆਉਣਾ ਇਹਨਾਂ ਨੂੰ। ਡਾਕਟਰ ਵਾਸੂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਉਮੀਦ ਹੈ ਕਿ ਤੁਹਾਡੇ ਦਿੱਤੇ ਹੋਏ ਵਿਚਾਰਾਂ ਤੇ ਅਮਲ ਕਰਕੇ ਬਹੁਤ ਸਾਰੇ ਲੋਕ ਆਪਣੀ ਜ਼ਿੰਦਗੀ ਨੂੰ ਸਵਾਰ ਸਕਦੇ ਨੇ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ।
ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਧੰਨਵਾਦ।